ਊਂ ਤਾਂ ਕਹਿਣਾ ਨਾ ਪੰਜਾਹ ਕਿੱਲਿਆਂ ਦੀ ਵਾਹੀ ਐ ਤੇ ਕੋਈ ਮੰਦਾ ਨਹੀਂ। ਲੋਕ ਤਾਂ ਤੇਰ੍ਹਵਾਂ ਮਹੀਨਾ ਲੰਘੇ ਬਾਅਦ ਖੁਸ਼ ਹੁੰਦੇ ਆ ਤੇ ਇੱਧਰ ਬਈ ਜ਼ਿਮੀਂਦਾਰ ਤੰਗ ਹੋਇਆ ਬੈਠਾ ਹੈ। ਪੁੱਛਦੇ ਆ ਕੀ ਗੱਲ ਹੋ ਗਈ। ਕੀ ਹਾਲ ਆ ਵੀਰ?
ਵਧੀਆ ਜੀ ਵਧੀਆ।
ਆਪਦਾ ਨਾਮ ਦੱਸੋ ਵੀ ਪਹਿਲਾਂ ਤਾਂ।
ਨਾਮ ਕੁਲਵਿੰਦਰ ਸਿੰਘ।
ਅੱਛਾ, ਪਿੰਡ?
ਸਕੇਰਾ ਖੇੜਾ।
ਸਕੇਰਾ ਖੇੜਾ।
ਹੂੰ।
ਤੇ ਅੱਜ ਤੰਗ ਵਾਲਾ ਲੱਗਦਾ ਮੈਨੂੰ, ਕੀ ਕਾਰਨ?
ਤੰਗ ਯਾਰ ਜੀ ਮੋਟਰਾਂ ਇਕੱਠੀਆਂ ਦੋ ਤਿੰਨ ਮੱਚ ਗਈਆਂ।
ਤਿੰਨ ਮੋਟਰਾਂ ਇਕੱਠੀਆਂ?
ਹਾਂ।
ਇਹ ਕੀ ਗੱਲ ਹੋਈ?
ਕਿ ਲਾਈਟ ਘੱਟ ਵੱਧ ਆ ਗਈ।
ਤਿੰਨ ਮੋਟਰਾਂ ਮੱਚ ਗਈਆਂ?
ਹੂੰ।
ਤੇ ਫਿਰ ਤਾਂ ਤੇਰ੍ਹਵਾਂ ਮਹੀਨਾ ਹੈ,
ਹੋਰ ਉਹ ਤੋਂ ਤੇਰਵਾਂ ਮਹੀਨਾ ਮੰਦਾ ਪੈ ਗਿਆ ਤਾਂ ਜੀ।
ਮੰਦਾ ਪੈ ਗਿਆ। ਊਂ ਤਾਂ ਕਹਿਣਾ ਨਾ ਪੰਜਾਹ ਕਿੱਲਿਆਂ ਦੀ ਵਾਹੀ ਐ ਤੇ ਕੋਈ ਮੰਦਾ ਨਹੀਂ ਪੈਂਦਾ।
ਵਾਹੀ ਮੋਟਰਾਂ ਤਿੰਨ ਤਿੰਨ ਮੱਚ ਜਾਣ ਫੇਰ ਹੁਣ ਇਕੱਠੀਆਂ ਆਹ ਤੇਰੇ ਸਾਹਮਣੇ ਤਿੰਨ ਕੱਢੀਆਂ।
ਅੱਛਾ, ਐਸ ਐਸ ਥਾਂ ਤੇ ਆ ਕੇ ਮੁੜ ਕੇ ਦਿਲ ਦੁਖ ਜਾਂਦਾ ਹਨਾ।
ਹਾਂ, ਇਸ ਆ ਕੇ ਇਹ ਔਖਾ ਹੋ ਜਾਂਦਾ ਕੰਮ।
ਹਾਂ, ਤਿੰਨ ਮੋਟਰਾਂ ਮੱਚ ਗਈਆਂ ਹੈ।
ਹੂੰ।
ਠੀਕ ਹੈ। ਤੇ ਉਹ ਕੀ ਕਹਿੰਦਾ ਸੀ, ਪੜ੍ਹੀਆਂ ਲਿਖੀਆਂ ਨਹੀਂ ਲੋਟ ਆਈਆਂ?
ਉਹ ਪੜ੍ਹੀਆਂ ਲਿਖੀਆਂ ਤਾਂ ਕਿਹੜੀਆਂ ਸੀ, ਪਹਿਲਾਂ ਹੀ ਪੁੱਠੇ ਕੰਮਾਂ 'ਚ ਸੀ, ਨਹੀਂ ਪੜ੍ਹੀਆਂ ਲਿਖੀਆਂ ਪਹਿਲਾਂ ਖੇਤੀਬਾੜੀ ਵਾਲੇ ਕੰਮ 'ਚ ਪੈ ਗਏ ਸੀ, ਤੜਕੇ ਹੀ ਚੱਲ ਪੈਂਦੇ ਸੀ ਖੇਤ ਨੂੰ।
ਪੜ੍ਹੇ ਲਿਖੇ ਨਹੀਂ ਹੈਂ? ਹਾਂ,
ਸੋਨਾਲੀਕਾ ਟਰੈਕਟਰ ਹੁੰਦਾ ਸੀ, ਚਲੋ ਵੀ ਖੇਤ ਨੂੰ।
ਹਾਂ, ਅੱਛਾ,
ਤੇ ਉੱਤੋਂ ਜਿਹੜੇ ਦੇਖਣ ਵਾਲੇ ਸੀ ਉਹ ਕਹਿੰਦੇ ਸੀ ਚਿੱਟੇ ਸੂਟ ਪਾ ਕੇ ਰੱਖਿਆ ਕਰੋ, ਜਮਾਂ ਹੀ ਜੱਬ ਤਾਂ ਜਿਹੜੇ ਹੋਰ ਪੰਪ ਦੇ ਦੇ ਕੇ ਬੱਬ ਜੱਬ ਤੇ।
ਹਾਂ, ਅੱਛਾ। ਜੱਬ ਦਾ ਲੋਕਾਂ ਨੇ ਪੰਪ ਦੇਤੇ ਹੈਂ, ਇਹ ਗੱਲ ਬਣ ਗਈ।
ਉਦੋਂ ਕਿਤੇ ਪੜ੍ਹ ਲਿਖ ਲੈਂਦੇ ਤਾਂ ਕੋਈ ਚੱਜ ਦਾ ਕੰਮ ਕਰ ਲੈਂਦੇ।
ਤੇ ਇਹ ਕੰਮ ਨਹੀਂ ਖੇਤ ਦਾ ਕਿਉਂ?
ਇਹ ਕਿਹੜੇ ਕੰਮ ਆ ਯਾਰ ਖੇਤ ਆ? ਤੇਰੇ ਹੁਣ ਸਾਹਮਣੇ ਤਿੰਨ ਮੱਚ ਗਏ ਮੋਟਰਾਂ, ਇਹ ਕਾਹਦੇ ਕੰਮ ਆ ਖੇਤ?
ਹਾਂ, ਤੇ ਫੇਰ ਕੀ ਹੈ, ਪੰਜ ਚਾਰ ਦਸਵਾਂ ਦਸਾਉਣ ਕੱਢ ਦੇਂਗਾ।
ਦਸਵਾਂ ਸੌ ਇਕੱਠਾ ਹੀ ਨਿਕਲ ਗਿਆ ਇਹ ਤਾਂ ਬਾਹਲਾ ਬਾਰ੍ਹਵਾਂ ਨਿਕਲ ਗਿਆ।
ਬਾਹਲਾ ਨਿਕਲ ਗਿਆ, ਦਸਵੇਂ ਤੋਂ ਬਾਰ੍ਹਵਾਂ ਨਿਕਲ ਗਿਆ। ਅੱਛਾ, ਕਾਰਨ ਕੀ ਬਣ ਗਿਆ?
ਕਾਰਨ ਕੋਈ ਲਾਈਟ ਹੀ ਪੁੱਠੀ ਸਿੱਧੀ ਆ ਗਈ।
ਪੁੱਠੀ ਸਿੱਧੀ ਆ ਗਈ।
ਹੂੰ ਹੂੰ।
ਹਾਂ ਹਾਂ, ਤਾਂ ਸ਼ਨੀ ਹੈ ਵੀ ਦੱਸੂਗਾ ਕੀ ਕਾਰਨ ਬਣ ਗਿਆ ਸ਼ਨੀ ਏਰੀਏ 'ਚ।
ਦੇਖੋ ਵੀਰ ਜੀ ਤਾਂ ਹਾਂ, ਲਾਈਟ ਲੂਟ ਘੱਟ ਸੀਗੀ ਕਈ ਦਿਨਾਂ ਦੀ।
ਪੰਜ ਮੋਟਰਾਂ ਸੜ ਗਈਆਂ ਨਾ, ਕੀ ਕਾਰਨ ਹੈ? ਲਾਈਟ ਘੱਟ ਸੀ ਹਨਾ।
ਹਾਂ, ਦੋ ਤਿੰਨ ਦਿਨ ਹੋ ਗਏ ਲਾਈਟ ਬਹੁਤ ਘੱਟ ਆਈ ਜਾਂਦੀ ਸੀ, ਤਿੰਨ ਸੌ ਵੀਹ ਹੋਈ ਸੀਗੀ।
ਹੂੰ, ਅੱਛਾ, ਹੁਣ ਫਿਰ ਅੱਜ ਚਿੱਤ ਜਾਣੀ ਠੀਕ ਹੈ।
ਹੂੰ।
ਅੱਜ ਨਹੀਂ ਚਿੱਤ ਠੀਕ।
ਹਾਂ ਹਾਂ,
ਹੂੰ, ਅੱਜ ਤਾਂ ਡੋਜ਼ ਵੱਧ ਲਾਉਣੀ ਪਊਗੀ।
ਅੱਛਾ,
ਹੂੰ, ਫਿਰ ਜਾ ਕੇ ਸੈੱਟ ਹੋਊ।
ਤੈਨੂੰ ਤਾਂ ਕੋਈ ਚੱਕਰ ਨਹੀਂ, ਲਿਬੜਿਆ ਤੂੰ ਨਹੀਂ, ਮੋਟਰਾਂ ਤੈਨੂੰ ਮੱਚ ਗਈਆਂ ਹੈ।
ਉਹ ਲਿਬੜਿਆ ਤਾਂ ਨਹੀਂ, ਆਹ ਤਾਂ ਹੁਣ ਬਿੰਦਕ ਨੂੰ ਕਹਿ ਦੂ ਤਾਰ ਲਿਆਉਣਾ ਹੈ ਸਨੀ।
ਹਾਂ,
ਇਹ ਤਾਂ ਕਹਿ ਦੂ ਕਿ ਘੰਟੇ ਨੂੰ ਅੱਖ ਖੋਲ ਕੇ ਮੈਂ ਤਾਰ ਲਿਆਉਣੀ ਹੈ।
ਤੇ ਫੇਰ ਕਿੱਡੀ ਗੱਲ ਹੈ, ਬਾਹੀ ਵੀ ਪੰਜਾਹ ਸੱਠ ਕਿੱਲਿਆਂ ਦੀ ਐ।
ਉਹ ਵਾਹੀ ਤਾਂ ਹੈਗੀ ਪੰਜਾਹ ਸੱਠ ਕਿੱਲਿਆਂ ਦੀ ਆ ਵੀ, ਫਿਰ ਦੇਖ ਲਾ ਤਿੰਨ ਤਿੰਨ ਇਕੱਠੀਆਂ ਸੜ ਗਈਆਂ।
ਤੇ ਫਿਰ ਇਹਦੇ ਨਾਲ ਕਿੰਨਾ ਕੁ ਹੁੰਦਾ, ਉਹ ਰੋਂਦੇ ਦਾ ਰੋਂਦਾ ਜ਼ਿਮੀਂਦਾਰ ਆ, ਨਾਲੇ ਆਦਾ ਸੀ ਬੱਲੇ ਬੱਲੇ ਹੋ ਜਾਂਦੀ ਮੈਂ ਤਾਂ ਠੇਕੇ ਚੋਂ।
ਲੈ ਠੇਕੇ 'ਚੋਂ ਤਾਂ ਬਚਦੇ ਤਾਂ ਹੈਗੇ ਪੈਸੇ, ਫੇਰ ਹੀ ਲੋਕ ਠੇਕੇ ਤੇ ਲੈਂਦੇ ਆ।
ਹਾਂ ਹਾਂ, ਕਿੰਨਾ ਵਾਹਣਾ ਫਿਰ ਠੇਕੇ ਤੇ?
ਹੂੰ, ਪੰਜਾਹ ਕਿੱਲੇ।
ਪੰਜਾਹ।
ਹੂੰ।
ਹਾਂ ਹਾਂ, ਲੋਕ ਆਦੇ ਬਚਦੇ ਨਹੀਂ, ਬਚਦੇ ਨਹੀਂ, ਤੁਹਾਨੂੰ ਕਿਵੇਂ ਬਚੀ ਜਾਂਦੇ ਪੰਜਾਹ ਚੋਂ?
ਪੈਸੇ ਤਾਂ ਬਚਦੇ ਆ, ਬਚਦੇ ਕਿਉਂ ਨਹੀਂ?
ਅੱਛਾ, ਕਿੰਨੇ ਕੁ ਬਚ ਜਾਂਦੇ ਕਿੱਲੇ 'ਚ?
ਹੂੰ। ਕੋਈ ਬਚਦੇ ਹੀ ਆ ਤੀਹ ਚਾਲੀ ਹਜ਼ਾਰ ਰੁਪਏ ਕਿੱਲੇ ਮਗਰ।
ਫਿਰ ਆਹ ਦੁੱਖ ਸੀਗੇ ਤੇਰੇ ਅੱਜ ਹਨਾ।
ਅੱਜ ਤਾਂ ਯਾਰ ਬਾਹਲੇ ਔਖੇ ਸੀ ਤੜਕੇ ਜਿਹੜੀ ਮੋਟਰ ਤੇ ਵਗਦੇ ਉਹ ਮੱਚ ਗਈ।
ਹਾਂ ਹਾਂ, ਮਾੜਾ ਹੋਇਆ ਮਿੱਤਰੋ, ਸਾਡੇ ਏਰੀਆ ਦੇ ਵਿੱਚ ਘੱਟੋ ਘੱਟ ਦੋ ਦਿਨਾਂ ਦੇ ਵਿੱਚ ਪੰਜ ਮੋਟਰਾਂ ਮੱਚ ਗਈਆਂ। ਹੂੰ, ਤਾਂ ਸਾਡਾ ਤਾਂ ਹੁਣ ਨੁਕਸਾਨ ਹੋਣ ਵਾਲਾ ਹੋ ਗਿਆ। ਪਰ ਬਈ ਨਿਗਾਹ ਰੱਖਿਓ ਟਰਾਂਸਫਾਰਮਾਂ ਦੀ, ਆਪਦੀਆਂ ਮੋਟਰਾਂ ਦਾ।
ਆਹ ਹੁਣ ਫੇਸ ਹੀ ਡਾਉਂਦੀ ਸੀ, ਆਪਾਂ ਆਖਿਆ ਚੱਲ ਉਹ ਵੀ ਮਿਸਤਰੀ ਨੂੰ ਚੈੱਕ ਕਰ, ਜਦੋਂ ਆ ਕੇ ਕਰੀ ਇਹ ਵੀ ਕਹਿੰਦਾ।
ਫੇਸ ਡਾਉਂਦੀ ਸੀ ਹਨਾ। ਹਾਂ, ਵੱਡੀ ਗੱਲ ਇਹ ਵੀ ਆਪਣੀ ਸੰਭਾਲ ਬਹੁਤ ਹੈ ਹਨਾ। ਆਵੇ ਸਟਾਰਟਰ ਸਟੂਟਰ ਬਈ ਸਾਡੇ ਆਵੇ, ਸੰਭਾਲ ਬਹੁਤ ਹੈ।
ਸੰਭਾਲ ਬਹੁਤ ਹੈ ਬੜਾ। ਆਹ ਸਟਾਰਟਰ ਕਿੱਥੋਂ ਬਣਵਾਇਆ ਹੈ? ਸਟਾਰਟਰ ਕਿੱਥੋਂ ਬਣਵਾਇਆ ਇਹ?
ਡਾਕਟਰ ਗ- ਗ- ਗੰਗਾ ਤੋਂ।
ਗੰਗਾ ਤੋਂ ਬਣਵਾਇਆ। ਅੱਛਾ,
ਹਾਂ, ਤੂੰ ਸਾਰੇ ਜਾਣਦੇ ਆ।
ਬਾਈ ਸ਼ੌਂਕ ਨਾਲ ਕਰਦਾ ਖੇਤੀ।
ਹੈ ਸ਼ਾਮ ਵਾਲੀ ਕੁੱਟਦੇ ਆ ਜ਼ਿਮੀਦਾਰ, ਸੱਚ ਬੋਲੇ ਤੋਂ ਹੈ ਪੱਤਰਕਾਰਾਂ ਦਾ।
ਚੱਲ ਯਾਰ, ਅਸੀਂ ਤਾਂ ਅੱਗੇ ਤੰਗ
ਇਹ ਨਾ ਬਈ ਵੱਡੀ ਗੱਲ ਇਹ ਹੈ, ਇਹ ਵੀਰ ਨਾ ਘੱਟੋ ਘੱਟ ਪੰਜਾਹ ਸੱਠ ਕਿੱਲਿਆਂ ਦੀ ਵਾਹੀ ਕਰਦਾ ਤੇ ਪੰਜਾਹ ਸੱਠ ਕਿੱਲਿਆਂ ਦੀ ਵਾਹੀ ਬੜੀ ਸ਼ੌਂਕ ਨਾਲ ਕਰਦਾ। ਆਹ ਦੇਖੋ ਬਈ ਕੋਠਾ ਦੇਖੋ ਪਹਿਲਾਂ ਤਾਂ ਰੜਕ। ਵੀਰ ਨਾ ਘੱਟੋ ਘੱਟ ਪੰਜਾਹ ਸੱਠ ਕਿੱਲਿਆਂ ਦੀ ਵਾਹੀ ਕਰਦਾ ਤੇ ਪੰਜਾਹ ਸੱਠ ਕਿੱਲਿਆਂ ਦੀ ਵਾਹੀ ਬੜੀ ਸ਼ੌਂਕ ਨਾਲ ਕਰਦਾ। ਆਹ ਦੇਖੋ ਬਈ ਕੋਠਾ ਦੇਖੋ ਪਹਿਲਾਂ ਤਾਂ ਰੜਕ ਕੱਢੀ ਵਿੱਚ।
ਕੋਠੇ ਹੁਣ ਦਸ ਮੋਟਰਾਂ ਦਸਾਂ ਦੇ ਹਵੇਲੀ ਪਾ ਕੇ ਕਿੱਥੋਂ ਪੂਰੇ?
ਹਾਂ ਫਿਰ ਆਖੀ ਇਹਨਾਂ ਬਹੁਤ ਸੋਹਣਾ ਹੈਗਾ, ਮੈਂ ਕਿਹੜਾ ਮਾੜਾ ਕਹੀ ਜਾਂਦਾ, ਇੱਕ ਨੰਬਰ ਹੈ।
ਫਿਰ ਤੂੰ ਘਰ ਘਰ ਦਾ ਨਕਸ਼ਾ ਦਿਖਾ ਦੇ ਨਾ, ਘਰ ਦੀ ਕੋਠੀ ਦਿਖਾ।
ਹਾਂ, ਆਹ ਵੇਖੋ ਬਈ, ਇਹ ਲੈ ਕਿਉਂ ਬੜੇ ਆ ਬਈ ਆਹ
ਇਹ ਤਾਂ ਹੁਣ ਬਾਈ ਯਾਰ, ਹੁਣ ਪੰਜ ਪੰਜ ਕਿੱਲਿਆਂ ਦੇ ਮੋਟਰਾਂ ਹੁਣ ਕੋਠੀਆਂ ਪਾ ਕੇ ਕਿੱਥੋਂ ਪੂਰੇ ਆਉਣੇ ਆ?
ਬਾਈ ਗ੍ਰਿਪ ਐ ਲਾਉਂਦੇ ਜਿਵੇਂ ਕੱਦੂ ਲੋਕ ਕਰੇ ਹੁੰਦੇ ਨੇ ਬੰਦੇ।
ਇਹ ਤਾਂ ਬਈ ਬੱਲ ਨੂੰ ਵੀ ਨਹੀਂ ਕੱਦੂ ਐ ਲੌਂਕਦੇ ਜਿਵੇਂ ਗ੍ਰਿਪ ਲੌਂਕੀ ਜਾਂਦੇ ਆ।
ਜਾਂ ਤੂੰ ਘਰ ਦੀ।